ਵਲੌਗ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਜੀ KINDA SURREY WALA। ਕਰਦੇ ਹਾਂ ਅੱਜ ਇੱਕ ਨਵਾਂ ਵਲੌਗ ਸਟਾਰਟ। ਦਿਨ ਹੈਗਾ ਜੀ ਅੱਜ 31 ਦਸੰਬਰ ਤੇ ਤੜਕੇ ਦਾ ਟਾਈਮ ਵੱਜ ਗਿਆ ਜੀ 8। ਕਰਦੇ ਹਾਂ ਵਲੌਗ ਸਟਾਰਟ ਤੇ ਬਣੇ ਰਹੋ ਜੀ ਵਲੌਗ ਤੇ। ਲਓ ਜੀ, 2024 ਕਹਿੰਦੇ ਨਿਕਲ ਗਿਆ, ਕੁਛ ਕੌੜੀਆਂ ਮਿੱਠੀਆਂ ਯਾਦਾਂ ਦੇ ਨਾਲ ਨਿਕਲ ਗਿਆ ਤੇ 2025 ਲੱਗਿਆ ਚੜ੍ਹਨ। ਤੇ ਉਮੀਦ ਕਰਦੇ ਹਾਂ ਮਹਾਰਾਜ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ, ਜਿਹੜੀਆਂ ਵੀ ਚੀਜ਼ਾਂ ਤੁਸੀਂ ਸੋਚੀਆਂ ਉਹ ਸਾਡੀਆਂ 2025 ਦੇ ਵਿੱਚ ਪੂਰੀਆਂ ਹੋਣ ਤੇ ਆਪਣੀ YouTube family ਹੋਰ ਵੀ ਵੱਡੀ ਹੋਵੇ। ਤੇ ਆਹ ਸਾਲ ਦੇ ਵਿੱਚ ਮੈਨੂੰ ਲੱਗਦਾ ਵੀ ਆਪਣੇ ਲੱਖ ਸਬਸਕ੍ਰਾਈਬਰ ਪੂਰੇ ਹੋਣੇ ਚਾਹੀਦੇ, ਆਪਾਂ ਇਹ ਵਿਸ਼ ਕਰਦੇ ਹਾਂ। ਤੇ ਬਾਕੀ ਚਲੋ ਹੈ ਮਹਾਰਾਜ ਦੇ ਹੱਥ ਦੇ ਵਿੱਚ ਹੈਗਾ। ਅੱਜ ਜੀ ਦਿਨ ਹੈਗਾ, ਇਹ ਦਿਨ ਹੈਗਾ ਅੱਜ ਮੰਗਲਵਾਰ, ਮੰਗਲਵਾਰ ਹੋ ਚੁੱਕਿਆ ਜੀ, ਮੰਗਲਵਾਰ ਹੋ ਚੁੱਕਿਆ। ਤੇ ਅੱਜ ਆਪਾਂ ਗੇੜਾ ਲੈ ਕੇ ਆਉਣਾ ਸਾਸਕਾਟੂਨ ਦਾ, ਪਰ ਉਦੋਂ ਪਹਿਲਾਂ ਆਪਾਂ ਆਪਣੇ ਰਿਸ਼ਤੇਦਾਰ ਹੈਗੇ ਉਹਨਾਂ ਨੂੰ ਜਾਣਾ ਪਹਿਲਾਂ ਏਅਰਪੋਰਟ 'ਤੇ ਚੜ੍ਹਾਉਣ ਤੇ ਤੁਹਾਨੂੰ ਰਾਹ ਦੇ ਨਾਲ ਕਲਿੱਪਾਂ ਸਾਂਝੀਆਂ ਕਰਾਂਗੇ। ਤੇ ਪਰ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ। ਆਪਾਂ ਗਾਂਹ ਬਸ ਤੁਰਦੇ ਹਾਂ 15 ਕੁ ਮਿੰਟ ਤੱਕ ਤੇ ਬੈਗ ਬੂਗ ਚੱਕ ਕੇ ਉਹਨਾਂ ਦਾ ਏਅਰਪੋਰਟ 'ਤੇ ਛੱਡ ਕੇ ਮੁੜ ਕੇ ਸਿੱਧਾ ਆਪਾਂ ਜਾ ਵੜਨਾ ਟਰੱਕ ਵਾਲੀ ਯਾਰਡ 'ਚ। ਤੁਸੀਂ ਚੱਕਾਂਗੇ ਟਰੱਕ ਤੇ ਬਾਬਿਓ ਕਰਾਂਗੇ ਇੱਕ ਹੋਰ ਟ੍ਰਿਪ ਸਟਾਰਟ। ਹਾਂਜੀ ਹਾਂਜੀ ਪੁੱਤ, ਮੈਂ ਸੁਣੀ ਜਾਂਦਾ ਏ। ਕੀ ਹੋ ਗਿਆ, ਜੀ ਨਹੀਂ ਲੱਗਦਾ? ਲਓ ਵੀ 2000 ਕਹਿੰਦੇ 24 ਦਾ ਲਾਸਟ ਦਿਨ ਅੱਜ। ਦੇਖੋ ਕਿੰਨਾ ਸੋਹਣਾ ਦਿਨ ਨਿਕਲਿਆ ਵਾ ਯਾਰ। ਸਕੂਲੇ ਮੈਂ ਕਹਿੰਦਾ ਹਜੇ ਛੁੱਟੀ ਆ ਯਾਰ, 8 ਵੱਜ ਗਏ ਆ, ਸਕੂਲੇ ਛੁੱਟੀ ਅੱਜ ਹੈ। ਅੱਜ ਕਾਹਦੀ ਛੁੱਟੀ ਕਰਤੀ ਮੈਂ ਕਹਿੰਦਾ, ਪਤਾ ਨਹੀਂ ਕਾਹਦੀ ਛੁੱਟੀ ਕੀਤੀ ਪਈ ਅੱਜ। ਲੈ ਦਿਨ ਤਾਂ ਅੱਜ ਮੰਗਲਵਾਰ ਹੈਗਾ, don't know, ਪਤਾ ਨਹੀਂ ਛੁੱਟੀਆਂ ਹੋਈਆਂ ਵੀ ਆ, ਪਤਾ ਨਹੀਂ। ਮੈਂ ਅੱਗੇ ਕਰੀ ਜਾਂਦਾ, ਮੈਂ ਕਿਹਾ ਛੁੱਟੀਆਂ ਹੋਈਆਂ ਲੱਗਦੀਆਂ। ਦਿਨ ਬੜਾ ਸੋਹਣਾ ਲੱਗਿਆ, ਰਾਤ ਮੀਂਹ ਪੈ ਕੇ ਹਟਿਆ ਸੀ। ਲੈ ਇਹਨੂੰ ਕਰਾ ਸਟਾਰਟ ਕਰ ਦਈਏ ਝੋਟੀ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਬਣਾ ਕੇ ਰੱਖੀ।
ਡੈਡਾ ਨੂੰ ਕਹਿ।
Love you, love you. ਕਿੰਨੇ ਟਵਾਏ? ਲਵ you ਮੇਰਾ ਪੁੱਤ। ਕਿੰਨੇ ਟਵਾਏ ਚਾਹੀਦੇ ਦੱਸ, ਕਿੰਨੇ ਟਵਾਏ ਲੈ ਕੇ ਆਉਂਦਾ ਹੋਇਆ?
ਇੱਕ ਲੈਣੇ ਕਿ ਦੋ? ਕਿੰਨੇ ਟੋਏ ਲੈਣੇ ਡੈਡਾ ਤੋਂ?
ਕਿੰਨੇ ਚਾਹੀਦੇ ਆ?
ਇੱਕ ਕਿ ਦੋ? ਕਿੰਨੇ ਲੈਣੇ?
ਕਿੰਨੇ ਚਾਹੀਦੇ ਆ?
ਕਿੰਨੇ ਟੋਏ ਲੈਣੇ?
ਇੱਕ ਟੇਚੀ ਭਰ ਕੇ ਲਿਆ ਦਈਏ।
ਡੈਡਾ ਨੂੰ ਕਹਿ ਦੇ ਚੰਗਾ, ਡੈਡਾ ਨੂੰ ਕਹਿ ਦੇ, ਡੈਡਾ ਆ ਜਾਓ। ਤੇ ਡੈਡਾ ਆ ਜਾਓ ਕਹਿੰਦੇ
ਆ ਜਾਣਾ, ਆ ਜਾਣਾ ਪੁੱਤ, ਛੇਤੀ ਆਊਂਗਾ, ਛੇਤੀ ਆਊਂਗਾ। ਓਕੇ, ਤੈਨੂੰ ਨਵੇਂ ਸਾਲ ਦੀਆਂ ਐਡਵਾਂਸ ਵਿੱਚ ਵਧਾਈਆਂ ਕੁਦਰਤ।
ਤੇ ਡੈਡਾ ਆ ਜਾਓ।
ਤੂੰ ਮੁੜ ਕੇ ਸੌਂ ਜਾਣਾ, ਤੈਨੂੰ ਐਡਵਾਂਸ ਦੇ ਵਿੱਚ ਸਭ ਤੋਂ ਪਹਿਲਾਂ ਤੈਨੂੰ ਵਧਾਈਆਂ।
Love you dad, love you ਕਰ
ਓਕੇ, ਲਵ you.
ਦੇ।
ਲਓ ਵੀ ਮਿੱਤਰੋ, ਪਾਉਣ ਲੱਗਿਆ ਚਾਲੇ ਤੇ ਕਿਤੇ ਬੰਦਿਆਂ ਨੂੰ ਚੜਾ ਕੇ ਆਈਏ ਇੰਡੀਆ। ਹੌਲੀ ਹੌਲੀ ਬੰਦੇ ਸਾਰੇ ਇਕੱਠੇ ਕਰ ਦਨੇ ਆਪਾਂ ਇੱਥੇ। ਛੁੱਟੀਆਂ ਤਾਂ ਹੀ ਹੁਣ ਪਤਾ ਲੱਗਾ ਕ੍ਰਿਸਮਸ ਦਾ ਕਰਕੇ ਛੁੱਟੀਆਂ ਬਾਬਿਓ। ਕ੍ਰਿਸਮਸ ਦੇ ਦਿਨ ਚੱਲਦੇ ਪਏ ਨਾ, ਤਾਂ ਕਰਕੇ ਸਕੂਲ ਬੰਦ ਪਏ ਆ, ਨਹੀਂ ਤਾਂ ਸਕੂਲ ਖੁੱਲੇ ਹੋਣੇ ਚਾਹੀਦੇ ਸੀ। ਮੈਂ ਤਾਂ ਉਹੀ ਕਰੀ ਜਾਂਦਾ, ਮੈਂ ਕਿਹਾ ਪਤਾ ਨਹੀਂ ਕਾਹਦੀਆਂ ਛੁੱਟੀਆਂ। ਛੁੱਟੀਆਂ ਬਹੁਤ ਕਰਦੇ ਯਾਰ ਇੱਥੇ, ਪੜ੍ਹਾਈ ਪੜੂਈ ਬਹੁਤ ਤਾਂਗੀ ਜਵਾਕ ਹੁੰਦਲ ਹੇਲ ਜੇ ਬਾਹਲੇ ਆ, ਫੁੱਲਦੇ ਬਾਹਲੇ ਆ। ਜਵਾਕਾਂ ਦੇ ਪੜ੍ਹਾਈ ਵਾਲਾ ਤਾਂ ਕੋਈ ਹੈ ਹੀ ਨਹੀਂ, ਜਿਵੇਂ ਆਪਣੇ ਤਾਂ ਬਾਹਲੇ ਵੱਡੇ ਵੱਡੇ ਬੈਗ ਚਕਾ ਕੇ ਤੋਰ ਦਿੰਦੇ ਆ। ਇਹ ਤਾਂ ਇੱਥੇ ਐਕਟੀਵਿਟੀਆਂ ਹੀ ਕਰਾਈ ਜਾਂਦੇ ਬਾਬੇ ਇਹ।
ਛੁੱਟੀਆਂ ਹੋਈਆਂ ਹੋਈਆਂ ਕਹਿੰਦੇ, ਦੇਖੋ ਜਮਾ ਸ਼ਾਂਤੀ ਆ, ਸਭ ਲੋਕ ਬਈ ਰੈਸਟ ਤੇ ਲੱਗੇ ਵੇ ਆ ਤੇ ਸ਼ਾਂਤੀ ਸ਼ਾਂਤੀ ਆ ਕਹਿੰਦੇ ਬਾਬੇ ਸਰੀ ਦੇ ਵਿੱਚ। ਕਿੱਧਰ ਰਹਿ ਗਿਆ ਕਹਿ ਘਰ, ਮੈਂ ਐਡਰੈਸ ਵੀ ਨਹੀਂ ਪੁੱਛਿਆ ਹੈਗਾ, ਮੈਂ ਤਾਂ ਕੀ ਨਾ ਪਹਿਲਾਂ ਆਇਆ ਹੈਗਾ। ਇਹ ਆ ਕਹਿੰਦੇ ਸਰੀ ਦੇ ਵਿੱਚ ਕਹਿੰਦੇ ਘਰ ਦੇਖੋ ਮਾੜੇ ਚੈੱਕ ਕਰੋ। ਪਾਏ ਨਾ ਸਿਰਾ ਗੱਲਬਾਤ ਕੀਤੀ ਨਾ ਸਰੀ ਦੇ ਵਿੱਚ ਲੋਕਾਂ ਨੇ ਢਾਹ ਢਾਹ ਕੇ ਜਿਨ੍ਹਾਂ ਦੇ ਦੇਖੋ ਐਨ ਚੋਟੀ ਦੇ ਘਰ ਪਾਇਆ ਬਾਬੇ, ਚੋਟੀ ਦੇ ਦੇਖੋ ਮਹਿੰਗੇ ਮਹਿੰਗੇ ਘਰ, ਜਿੰਨਾਂ ਦੀਆਂ ਤੀਜੀਆਂ ਤੀਜੀਆਂ ਪੀੜ੍ਹੀਆਂ ਸਟਾਰਟ ਹੋ ਗਈਆਂ ਨਾ ਢਾਹ ਢਾਹ ਕੇ ਇੱਥੇ ਬਾਬੇ ਆਏ ਨਵੇਂ ਘਰ ਪਾਈ ਜਾਂਦੇ। ਮੈਨੂੰ ਲੱਗਦਾ ਗਲਤ ਤਾਂ ਨਹੀਂ ਮੈਂ ਆ ਗਿਆ? ਨਹੀਂ, ਗਲਤ ਤਾਂ ਨਹੀਂ ਹੋਣਾ ਚਾਹੀਦਾ। ਡਰਾਈਵਰ ਬੰਦਾ ਜਿੱਥੋਂ ਦੀ ਇੱਕ ਵਾਰੀ ਲੰਘ ਜੇ ਭੁੱਲਦਾ ਤਾਂ ਨਹੀਂ ਹੈਗਾ, ਮੈਨੂੰ ਲੱਗਦਾ ਹੈ ਤਾਂ ਸਹੀ ਆ। ਆਹ ਗਾਂਹ ਜਾ ਕੇ ਆਪਾਂ ਨੂੰ ਪਤਾ ਲੱਗ ਜੂਗਾ। ਸਿੱਧਾ ਹੀ ਜਾਣਾ ਮੈਨੂੰ ਲੱਗਦਾ, ਸਿੱਧਾ ਹੀ ਹੋ ਖੂੰਜੇ ਵਾਲਾ ਘਰ ਹੋਣਾ ਚਾਹੀਦਾ। ਨਹੀਂ ਫਿਰ ਆਪਾਂ ਕਾਲ ਕਰਕੇ ਐਡਰੈਸ ਪੁੱਛ ਲਾਂਗੇ, ਏਡੀ ਵੀ ਨਹੀਂ ਕੋਈ ਚੱਕਰ ਬੱਕਰ ਹੈਗਾ ਯਾਰ। ਮੈਨੂੰ ਲੱਗਦਾ ਗਲਤੀ ਆ ਗਿਆ ਲੱਗਦਾ। ਮਿੱਤਰੋ ਪਹੁੰਚ ਗਏ ਘਰੇ, ਕਹਿੰਦੇ ਮੁੰਡੇ ਨੇ ਕਰਾ ਤੀ ਗੱਡੀ ਦੀ ਇੰਸ਼ੋਰੈਂਸ, ਕਟਾ ਕੇ ਖੜਾ ਤੀ। ਹੁਣ ਜਿੰਨਾ ਟਾਈਮ ਵੀ ਫਿਰ 2 ਮਹੀਨੇ ਇੰਡੀਆ ਹੋਣਾ, ਪਰ ਓਨਾ ਟਾਈਮ ਖਰਚਾ ਨਹੀਂ ਪੈਂਦਾ। ਇੰਸ਼ੋਰੈਂਸ ਕਟਾਤੀ, ਸਾਹਮਣੇ ਬਾਈ ਹੁਣਾਂ ਦਾ ਘਰ ਆ, ਆਪਾਂ ਚੱਲਦੇ ਆ, ਦੇਖਦੇ ਆ ਕੀ ਮਾਹੌਲ ਹੈਗਾ। ਗੱਡੀ ਨਾ ਮੈਂ ਕਿਹਾ ਬੈਕ ਕਰਕੇ ਲਾ ਦਈਏ, ਮੁੜ ਕੇ ਸਿੱਧੇ ਬੈਗ ਲੱਦਣੇ ਸੌਖੇ ਇੱਥੋਂ। ਟੈਸਲਾ ਟੈਸਲਾ ਹੋਈ ਪਈ ਹੈ, ਟੈਸਲਾ ਕਿਹਦੀ ਖੜੀ ਆ? ਇੱਥੋਂ ਸਿੱਧੇ ਬੈਗ ਲੱਦਣੇ ਸੌਖੇ ਆਪਾਂ ਨੂੰ। ਚੱਲਦੇ ਆ ਆਪਾਂ ਅੰਦਰ, ਦੇਖਦੇ ਆ ਕੀ ਮਾਹੌਲ ਹੈਗਾ। ਲਓ ਵੀ ਕਹਿੰਦੇ ਬਾਬੇ ਬੰਦੇ ਹਜੇ ਹੋਈ ਜਾਂਦੇ ਤਿਆਰ ਤੇ ਆਪਾਂ ਓਨਾ ਟਾਈਮ ਚਾਹ ਪੀ ਲਈਏ, ਨਾਲ ਖਾ ਲਈਏ ਬਿਸਕੁਟ ਤੇ ਪਰੌਂਠਾ ਵੀ ਬਣੀ ਜਾਂਦਾ, ਨਾਲ ਖਾ ਕੇ ਪਰੌਂਠਾ ਤੇ ਫਿਰ ਆਪਾਂ ਚੱਕ ਕੇ ਬਾਬੇ ਬੈਗ ਗੱਡੀ 'ਚ ਰੱਖ ਕੇ ਤੇ ਹੋ ਜਾਣਾ ਤਿੱਤਰ ਬਿੱਤਰ ਏਅਰਪੋਰਟ ਨੂੰ। ਤੇ ਪਰੌਂਠੇ ਵੀ ਕਹਿੰਦੇ ਆ ਗਏ ਗਰਮਾ ਗਰਮ ਤੇ ਅੰਬ ਦੇ ਅਚਾਰ ਨਾਲ ਕਹਿੰਦੇ ਸਵਾਦ ਹੀ ਵੱਖਰਾ ਆਇਆ। ਤੜਕੋ ਤੜਕੀ ਨਾਲ ਬਣੀ ਹੋਵੇ ਚਾਹ ਤੇ ਨਾਲ ਬਾਬੇ ਕਹਿੰਦੇ ਅੰਬ ਦਾ ਅਚਾਰ ਹੋਵੇ, ਬਸ ਦੁੱਖ ਤੋੜ ਦੁੱਖ ਤੋੜ ਟੁੱਟ ਜਾਣੇ ਅੱਜ ਸਾਰੇ। ਤੇ ਚਲੋ ਬਈ ਆਪਾਂ ਖਾ ਲਈਏ ਰੋਟੀ ਤੇ ਕਰਦੇ ਆ ਫਿਰ ਆਪਾਂ ਗਾਹਾਂ ਗੱਲਬਾਤ। ਮਿੱਤਰੋ ਜਾਣ ਦੀ ਕਹਿੰਦੇ ਹੋ ਗਈ ਫੁੱਲ ਤਿਆਰੀ ਤੇ ਬੈਗ ਬੂਗ ਟਿਕਾ ਦੇ। ਖੁੱਲ ਜਾ ਸੈਮ ਸੈਮ ਕਰਾਂ, ਖੁੱਲ ਜਾ, ਕਿਉਂ ਧੋਖਾ ਦਿੰਨੀ ਆ? ਲੈ ਵੀ ਆਪਣੇ ਇੱਧਰ ਮਗਰ ਟਿਕ ਜਾਣੇ ਬੈਗ, ਇਹਨੂੰ ਰੱਖ ਦਈਏ ਥੋੜਾ ਸਾਈਡ ਤੇ ਕਰਕੇ। ਇਹ ਟਾਸਕ ਸਭ ਤੋਂ ਔਖਾ ਹੁੰਦਾ ਜਿਹੜੇ ਉੱਥੋਂ ਚੱਕ ਕੇ ਨਾ ਬੈਗ ਇੱਥੇ ਲਿਆ ਕੇ ਰੱਖਣੇ ਆ, ਇਹ ਸਭ ਤੋਂ ਔਖੇ ਭਾਰੇ ਬੈਗ ਆ। ਤੇ ਦੇਖੋ ਕਿੰਨੇ ਬੈਗ ਆਉਂਦੇ ਹੁਣ।
ਲਓ ਵੀ ਮਿੱਤਰ ਪਿਆਰਿਓ, ਬੈਗ ਆਪਣੇ ਅੱਧੇ ਲੋਡ ਹੋ ਗਏ। 1, 2, 3, 4, 5, ਇੱਕ ਵੱਡਾ ਰਹਿ ਗਿਆ, ਦੋ ਰਹਿ ਗਏ ਛੋਟੇ। ਕਰਕੇ ਲੋਡ ਸਿੱਧਾ ਵੱਜਾਂਗੇ ਏਅਰਪੋਰਟ ਤੇ। ਬਸ ਤਾਂ ਤੋਂ ਲਾਉਣ ਨੂੰ ਟਾਈਮ ਲੱਗਣਾ। ਆਹ ਗੱਡੀ ਦਾ ਐ ਨਜ਼ਾਰਾ ਹੈਗਾ, ਮੂਹਰੇ ਬੰਦੇ, ਪਿੱਛੇ ਜਿੰਨਾ ਮਰਜ਼ੀ ਬਾਬੇ ਸਮਾਨ ਲੱਦ ਲਓ। ਆ ਜਾਵੇ ਮਿੱਤਰ ਪਿਆਰੇ, ਤੁਹਾਨੂੰ ਮਿਲਾਉਣੇ ਆ ਬੰਦੇ ਨਾਲ ਕਿਹੜਾ ਇੰਡੀਆ ਆ ਰਿਹਾ। ਬਾਬੇ ਉਹ ਕਹਿੰਦੇ ਸਭ ਤੋਂ ਔਖੀ ਜੌਬ ਆ ਚੱਕ ਕੇ ਜਿਹੜੇ ਬੈਗ ਰੱਖਣੇ, ਚੱਕ ਚੱਕ ਕੇ ਸਾਰੀ ਮਿਹਨਤ ਕੀਤੀ ਇਹਨੇ। ਇਹ ਹੈਗਾ ਆਪਣੇ ਭੂਆ ਦਾ ਮੁੰਡਾ ਜੀਤੂ, ਤੇ ਇਹ ਹੁਣ ਆਪਾਂ ਨੂੰ ਉੱਥੇ ਮਿਲੂਗਾ ਇੰਡੀਆ ਸਾਰੇ ਪ੍ਰੋਗਰਾਮਾਂ ਤੇ। ਇਹਨੂੰ ਅੱਜ ਛੱਡਣ ਚੱਲਿਆਂ ਤੇ ਬੈਗ ਆਪਣੇ ਹੋ ਗਏ ਡਨ। ਦੇਖ ਕੇ ਮਾੜਾ ਲਾ ਕੇ,
ਹਾਂ ਹਾਂ।
ਰੁਕ ਜਾ ਇੱਕ ਮਿੰਟ, ਲੱਗ ਜਾਣੀ, ਰੁਕ ਜਾ। ਆਹ ਲੱਗ ਗਈ, ਫੇਰ ਕੰਮ ਆਪਣਾ ਸਾਰਾ ਡਨ ਆ। ਚੱਕ ਹੋ ਗਈ ਉਹਦੇ ਕੋਲ, ਬਹਿ ਜਾ ਬਹਿ ਜਾ। ਤੇ ਸੀਟ ਦੂਜੀ ਚੱਕ ਲਿਆ ਫਿਰ, ਉਹਦੇ ਵਾਲੀ ਲਾਉਣੀ ਤਾਂ। ਲੈ ਵੀ ਆਪਣਾ ਸਮਾਨ ਸਾਰਾ ਹੋ ਗਿਆ ਸੈੱਟ ਬੈਗਾਂ ਵਾਲਾ। ਇੱਕ ਕਿਹੜੀ ਸੀਟ ਹੈਗੀ ਜਵਾਕਾਂ ਵਾਲੀ, ਸਭ ਤੋਂ ਵੱਡਾ ਪੰਗਾ ਇੱਥੇ ਆ, ਜਵਾਕਾਂ ਵਾਲੀ ਸੀਟ ਤੋਂ ਬਿਨਾਂ ਬਾਬਾ ਜਵਾਕ ਆਪਾਂ ਲੈ ਕੇ ਨਹੀਂ ਜਾ ਸਕਦੇ, ਕਿਉਂਕਿ ਸੇਫਟੀ ਕੰਸਰਨ। ਹੁਣ ਆਪਾਂ ਸੀਟ ਲੈ ਕੇ ਆਉਣੀ ਅੰਦਰੋਂ, ਸੀਟ ਲਿਆ ਕੇ ਇੱਥੇ ਲਾਉਣੀ ਆ।
ਗੱਡੀ ਹੈ।
ਕਾਰ 'ਚ ਹੀ ਪਈ ਆ, ਬੈਲਟਾਂ ਹੈਗੀਆਂ ਇਹਦੇ, ਬਸ ਠੀਕ ਆ।
ਹਾਂ।
ਕਿੱਧਰ, ਇੱਧਰਲੇ ਪਾਸੇ ਲਾ ਲਾ ਮੈਂ ਕਹਿੰਦਾ,
ਇੱਧਰ ਲਾ।
ਜਿੱਧਰ ਮਰਜ਼ੀ ਲਾ ਲਾ, ਜੇ ਇੱਧਰ ਲਾਉਣਾ ਇੱਧਰ ਲਾ ਲਾ। ਸੀਟ ਮੈਂ ਗਾਂਹ ਨੂੰ ਖਿੱਚ ਦਿੰਦਾ।
ਹਾਂ।
ਹੈ
ਇੱਕ ਮਿੰਟ। ਸੀਟ ਤਾਂ ਲਾਦੀ ਆ।
ਐਂ ਕਰਨੀ ਤਾਂ ਮੇਰੀ ਗੱਲ ਸੁਣ, ਇੱਥੇ ਦੇ ਮਗਰ ਹੈ ਨਹੀਂ ਆਰ, ਇੱਥੋਂ ਦੀ ਬੈਲਟ ਕੱਢ ਦੇਣੀ ਬਸ ਆਪਾਂ।
ਨਹੀਂ ਨਹੀਂ, ਉਹ ਤਾਂ ਲੱਗ ਜੂ ਬਹਿਣ ਦਾ ਕਹਿੰਦਾ।
ਕਿਵੇਂ ਬਹਿਣ ਦਾ?
ਆਪਾਂ ਕਿੰਨੇ ਜਣੇ ਆ?
ਤਿੰਨ ਜਾਣੀਆਂ ਤੁਸੀਂ,
ਤਿੰਨ ਕਿਵੇਂ ਆ?
ਹੋਰ ਕਿੰਨੇ ਜਾਣੇ ਆ?
ਮੰਮੀ ਨਹੀਂ ਹੈਗੀ?
ਤੇ ਉਹੀ ਤਾਂ ਮੈਂ ਤੈਨੂੰ ਪੁੱਛੀ ਜਾਂਦਾ ਏ।
ਉਹ ਤਾਂ ਹੈਗਾ, ਮੈਂ ਕਿਹਾ ਕਹੀ ਜਾਂਦਾ ਕਿਤੇ।
ਉਹ ਜਾ ਤੇਰੇ,
ਉਹ ਮੈਂ ਤਾਂ ਕਦੇ ਕਹੀ ਜਾਂਦਾ ਕਿਤੇ ਉਹ ਤਾਂ ਜਸਮੀਤ ਉਹਦੀ ਘਰ ਵਾਲੀ।
ਮੈਂ ਤੈਨੂੰ ਉਦੋਂ ਆਏਂ ਤਾਂ ਪੁੱਛੀ ਜਾਂਦਾ, ਮੈਂ ਕਿਹਾ ਵੀ ਆਪਾਂ ਨੂੰ ਸੀਟਾਂ ਕਿੰਨੇ ਚਾਹੀਦੇ, ਮੈਂ ਕਿਹਾ ਭੂਆ ਨੇ ਜਾਣਾ, ਤੂੰ ਕਿਹਾ ਨਹੀਂ, ਤੂੰ ਕਿਹਾ ਵੀ ਆਪਾਂ ਨੂੰ ਮੈਂ ਕਿਹਾ ਕਿੰਨੀਆਂ ਸੀਟਾਂ ਚਾਹੀਦੀਆਂ, ਤੂੰ ਕਿਹਾ ਵੀ ਆਪਾਂ ਨੂੰ ਆਹੀ ਸੀਟਾਂ ਚਾਹੀਦੀਆਂ। ਲੈ ਵੀ ਸਾਰਾ ਕੁਝ ਡਨ ਹੈਗਾ, ਲਾ ਦਈਏ ਘਰਾਂ ਬਾਰੀਆਂ, ਫਿਰ ਲੈ ਕੇ ਬਾਬੇ ਨਾਲ ਚੱਲਦੇ ਆ। ਆਹ ਸਭ ਤੋਂ ਵੱਡੀ ਜੌਬ ਹੁੰਦੀ ਜਿਹੜਾ ਚੱਕ ਕੇ ਸਮਾਨ ਰੱਖਣਾ ਨਾ ਗੱਡੀ ਵਿੱਚ, ਇਹ ਆਪਣਾ ਰੱਖਿਆ ਗਿਆ, ਹੁਣ ਕੰਮ ਓਕੇ ਆ। ਕਿਵੇਂ ਆ, ਠੀਕ ਆ?
ਕੀ ਆ ਕਹਿੰਦੇ ਤੇਰੀ ਉਹ?
ਲਾ ਵੀ ਬੰਦੇ ਆਪਣੇ ਲਾਗੇ ਪਹੁੰਚਣ। ਇੱਕ ਹੋਰ ਹੈਗਾ।
ਨਹੀਂ।
ਹਾਂ, ਉਹ ਤੂੰ ਰੋਈ ਕਾਹਤੋਂ ਇਹਨਾਂ ਇੰਡੀਆ ਦਾ ਮਹਾ ਚੱਲਿਆ ਹੁਣ ਤੂੰ?
ਇਹਦੇ ਨਾਲ ਬਣਾਈ,
ਇਹ ਹੈਗਾ ਕਹਿੰਦੇ ਸ਼ੇਰ ਆਪਣਾ ਗੁਰਬਾਜ ਸਿੰਘ,
ਇਹਦੇ ਨਾਲ ਬਣਾਈ ਆ ਉਹਦੇ ਲਈ ਮਾੜੀ ਵੀਡੀਓ।
ਉੱਥੇ ਫਿਰ ਬਣਾ ਲਾ ਸੇਮ ਹੀ।
ਨਹੀਂ ਨਹੀਂ, ਇੱਧਰੋਂ ਇੱਧਰੋਂ ਤੁਰ।
ਇੱਧਰ ਬਣਾਉਣੀ ਆ? ਲਾ ਮੁੰਡਾ ਕਹਿੰਦਾ ਰੀਲ ਬਣਾਉਣੀ ਆ, ਮਾੜਾ ਜਿਹਾ ਪਾ ਦਈਏ, ਕਹਿੰਦਾ ਧੱਕ, ਕਹਿੰਦਾ ਇੱਧਰਲੇ ਪਾਸੇ ਬਣਾਉਣੀ ਆ।
ਰੱਖੀ ਹੋਣੀ।
ਓਕੇ, ਨਾਲ ਟੇਚੀ ਵੀ ਲੈ ਜਾ ਹੁਣ। ਹੱਥ 'ਚ ਟੇਚੀ ਫੜ ਲਾ। ਕਿੱਥੇ ਆ ਤੇਰੇ ਵਾਲਾ ਫੋਨ? ਕਿੱਥੇ ਆ?
ਪਾ ਦੇ ਲਈ ਬਣਾ ਲਈ।
ਤੂੰ ਬਣਾ, ਤੇਰੇ ਵਾਲੇ 'ਚ ਬਣਾਉਣਾ ਆ। ਮੇਰੇ ਹੁਣ ਇੱਧਰ ਵੀਡੀਓ ਚੱਲਦੀ ਆ ਦੂਜੀ। ਇੱਕ ਹੱਥ 'ਚ ਟੇਚੀ, ਇੱਕ ਹੀ ਬਣਾਵਾਂ, ਟੱਟ ਕੇ ਨਹੀਂ ਬਣਾਉਂਦਾ ਫਿਰ, ਰੁਕ ਜਾ।
ਇੱਕ ਹੀ ਬਣਾਈ ਹੈ, ਕੱਟ ਕੇ ਨਾ ਬਣਾਈ। ਠੀਕ ਆ।
ਇੱਧਰ ਫਿਰ ਬੈਕਗ੍ਰਾਉਂਡ ਨਹੀਂ ਵਧੀਆ ਆਉਂਦਾ, ਰੁਕ ਜਾ।
ਇੱਧਰ ਆਇਆ ਬੈਗ ਤੇ।
ਇੱਥੇ ਸਹੀ ਆਉਂਦਾ। ਔਨ ਕਰਤੀ, ਆਈ ਜਦੋਂ ਮਰਜੀ ਆਪਦਾ।
ਇੱਥੋਂ ਹੀ
ਔਨ ਆ ਵੀਡੀਓ। ਆ ਜਾ ਗੁਰਬਾਜ, ਆ ਜਾ, ਆ ਜਾ, ਆ ਜਾ, ਆ ਜਾ, ਰੋਣਾ ਨਹੀਂ ਹੈਗਾ। ਲੈ ਦੇਖ ਮਾੜੀ ਜੀ, ਨਹੀਂ ਦੁਬਾਰਾ ਬਣਾ ਦਾਂਗੇ, ਚੈੱਕ ਕਰ ਮਾੜੀ ਜੀ। ਕਹਿੰਦੇ ਰੀਲਾਂ ਰੂਲਾਂ ਬਣ ਰਹੀਆਂ ਕਹਿੰਦੇ ਅੱਜ ਤਾਂ ਇੰਡੀਆ ਵਾਲਿਆਂ ਨੂੰ ਪਤਾ ਲੱਗਣਾ, ਕਹਿੰਦੇ ਬੰਦੇ ਪਹੁੰਚ ਗਏ, ਕਹਿੰਦੇ ਇੰਡੀਆ ਹੈ ਪਹੁੰਚ ਗਏ ਜੀ, ਪਹੁੰਚ ਗਏ। ਗੁਰਬਾਜ ਤੇਰੀ ਬਣਾ ਦੀ ਇੱਕ ਰੀਲ ਛੋਟੇ ਬੈਗ ਨਾਲ। ਬੈਗ ਰੋੜੇਗਾ ਤੂੰ? ਬੈਗ ਜਿੱਡਾ ਦਾ ਮੈਂ ਆ ਚਾਚੂ। ਕਿਵੇਂ ਆ? ਠੀਕ ਆ? ਦੇਖ ਲੈ, ਨਹੀਂ ਜੇ ਲੱਗਦਾ 19 21। ਉਹ ਕਿੱਥੇ ਚੱਲਿਆ ਓਏ? ਕਿੰਨੇ ਟਾਈਮ ਲਈ ਚੱਲਿਆ? ਬਣਾਉਣੀ ਆ ਹੋਰ?
ਇੱਕ ਮਿੰਟ, ਮੈਂ ਦੁਬਾਰਾ ਆਪਣੇ ਹੈ ਨਾ ਸਟਾਰਟ।
ਚੱਕ ਬਣਾ ਦੀ ਤੇਰੀ ਬਾਬਾ ਨੇ ਚੜੂ ਹੁਣ ਇੰਸਟਾਗ੍ਰਾਮ ਤੇ, ਚੜ੍ਹ ਦੇਣੀ ਇੰਸਟਾਗ੍ਰਾਮ ਤੇ, ਚੜ੍ਹ ਦਈਏ ਫਿਰ ਇੰਸਟਾਗ੍ਰਾਮ ਤੇ। ਹੈਲੋ ਤਾਂ ਕਰਦੇ ਫਿਰ ਓਏ ਗੁਰਬਾਜ, ਹੈਲੋ ਤਾਂ ਕਰਦੇ ਫਿਰ। ਕਿੰਨੇ ਟਾਈਮ ਲਈ ਜਾ ਰਿਹਾ? ਪਹਿਲਾ ਪ੍ਰੋਗਰਾਮ ਤੇਰੇ ਹੀ ਆ ਜੀ ਤੇ ਆਉਣਾ ਅਸੀਂ, ਠੀਕ ਆ?
ਚਲੋ,
ਪਹਿਲਾ ਪ੍ਰੋਗਰਾਮ ਤੇਰੇ ਹੀ ਆ ਜੀ ਤੇ ਅਸੀਂ ਪਹੁੰਚਣਾ ਸੀ ਉੱਥੇ, ਮਿਲਾਂਗੇ ਹੁਣ ਤੈਨੂੰ, ਠੀਕ ਆ? ਇਹਦੀ ਹੈਗੇ ਜੀ ਲੋਹੜੀ, ਕਹਿੰਦੇ ਲੋਹੜੀ ਦੇ ਪ੍ਰੋਗਰਾਮ ਤੇ ਚੱਲਿਆ ਬਾਬਿਓ, ਤੇ ਮਿਲਾਂਗੇ ਆਪਾਂ ਉੱਥੇ। ਹਾਏ ਹਾਏ, ਤੇਰੇ ਨਾਈਕੀ ਦੇ ਸ਼ੂ ਮੈਂ ਲੈਣਾ ਓਏ, ਨਾਈਕੀ ਦੇ ਸ਼ੂ ਪਾਈ ਫਿਰਦਾ, ਲੈਣਾ ਮੈਂ? ਹੈ ਹੈ ਦੱਸ ਦੇ ਕਿੰਨਾ ਕੁ ਚਾਅ ਏ ਫਿਰ ਹੈ ਓਏ, ਕਿੰਨਾ ਕੁ ਚਾਅ ਏ ਫਿਰ?
ਉਹਨੂੰ ਵਿਚਾਲੇ ਪਾ ਦੇ।
ਤੂੰ ਰੋਈ ਜਾਂਦਾ, ਇਹਨੂੰ ਛੱਡ ਦੇ ਹੁਣ, ਹੈ ਛੱਡ ਦੇ ਇਹਨੂੰ ਹੁਣ।
ਹਾਂ,
104, ਚਾਰ ਪਈਆਂ ਵਾਧੂ ਹੈਗੀਆਂ ਇਹ ਤਾਂ।
ਇਹ ਸੀਆਰ ਕਾਰਡ
ਇਹੀ ਚਾਹੀਦੇ ਲੋ।
ਹਾਂ, ਇਹ ਤਾਂ ਉਹ ਆ ਕੋਈ ਉਹ ਜਿਹੜਾ ਆਇਆ ਸਕੀਮ ਉਹਦੇ। ਹਾਂ।
ਫਿਰ ਮੈਂ ਲੱਭ ਗਿਆ ਬਸ ਆ ਤਾਂ
ਆ ਕੋਈ ਨਾ, ਇਹਦੇ ਪਿੱਛੇ ਪਾ ਲਓ, ਮੂਹਰੇ ਉਹ ਕਰ ਲਓ।
ਲਓ ਵੀ ਪਹੁੰਚ ਗਏ ਆਪਾਂ ਏਅਰਪੋਰਟ ਤੇ। ਚੱਕ ਕੇ ਬਾਬੇ ਸਮਾਨ ਰੱਖ ਦਈਏ ਰੇਹੜੀਆਂ ਤੇ, ਰੇਹੜੀ ਤੇ ਰੱਖ ਕੇ ਮੁੜ ਕੇ ਚੱਲਦੇ ਆਂ ਫਿਰ। ਇਹਨੂੰ ਚੱਕ। ਟਰਾਈ ਕਰਦੇ ਆ ਦੋ ਇਹਦੇ
2, 4, 6, 7।
ਹਾਂ, ਇੱਕ ਪਰ ਤਿੰਨ ਕਰ ਦਿੰਦਾ ਨਾ।
ਇਹਦੇ ਚ ਹੀ ਪਾਇਓ ਆਹ।
ਇੱਧਰ ਜਾ ਹੋਏ ਤਾਂ ਹੁਣ ਪਾ ਦੇ, ਮੈਂ ਪੀਤਾ ਹੈ ਦੁੱਧ। ਹੋਰ।
ਆ ਵੀ ਬੰਦੇ ਭੇਜਣ ਲੱਗ ਗਏ, ਠੀਕ ਆ, ਸਾਂਭ ਲਿਓ। ਸਰਾਣਾ ਜਾ ਕੇ ਕਰਾ ਕੇ ਵੇਟਾਂ ਦੀ ਆਪਣਾ ਵੇਟ ਵੂਟ ਤੇ ਚਾੜ ਦੇਣੇ ਕਹਿੰਦੇ ਬਾਬੇ ਅੱਜ ਜਹਾਜ਼ੇ ਬੰਦੇ ਆ ਆਪਣੇ। ਹੋ ਹੋ, ਆਹ ਦੇਖ ਲਓ ਵੈਨਕੂਵਰ ਦਾ ਏਅਰਪੋਰਟ ਆ ਬਾਬੇ। ਇੱਥੇ ਆਈ ਜਾਂਦੇ ਆ, ਕੋਈ ਜਾਈ ਜਾਂਦਾ, ਕੋਈ ਆਈ ਜਾਂਦਾ। ਕੋਈ ਨਾ, ਕਦੇ ਆਪਣੇ ਵੀ ਹੱਥ 'ਚ ਆਉਣਗੀਆਂ ਟਰਾਲੀਆਂ ਹੀ, ਤੁਹਾਨੂੰ ਦਿਖਾਵਾਂਗੇ ਫਿਰ ਪੂਰਾ ਬਲੌਗ ਬਾਬਿਓ। ਇਹ ਹੈਗਾ ਜੀ ਵੈਨਕੂਵਰ ਦਾ ਏਅਰਪੋਰਟ ਤੇ ਅੰਦਰ ਜਾ ਕੇ ਹੁਣ ਆਪਾਂ ਵੇਟ ਵੂਟ ਕਰਾਉਣਾ। ਉਹ ਜਹਾਜ਼ ਟਾਈਮ ਤੇ ਹੀ ਉੱਡਣਾ, ਇੰਨਾ ਨਾ ਭੱਜ, ਟਾਈਮ ਤੇ ਹੀ ਉੱਡਣਾ ਜਹਾਜ਼। ਕੋਈ ਨਾ, ਇੰਨਾ ਬੰਦੇ ਨੂੰ ਚਾਅ ਚੜਿਆ, ਸਾਨੂੰ ਨਾਲ ਹੀ ਨਹੀਂ ਰਲਾਉਂਦਾ ਅੱਜ। ਐ ਲਾਲੀਆਂ ਕੱਢਦਾ ਕੱਢਦਾ ਬਰਬਰੀ ਦੀਆਂ, ਮੁੱਲ ਇਹਨਾਂ ਦਾ ਪੈਣਾ PUNJAB 'ਚ ਜਾ ਕੇ। ਬੰਦਾ ਸਾਡਾ ਇੰਨਾ ਚਾਅ ਕਰ ਗਿਆ, ਕਹਿੰਦੇ ਥੱਲੇ ਹੀ ਭੱਜ ਗਿਆ ਜਿੱਥੇ ਜਹਾਜ਼ ਉਤਰਦੇ ਆ। ਨਾਲੇ ਸੱਤਵੀਂ ਅੱਠਵੀਂ ਵਾਰ ਚੱਲਿਆ। ਮੈਂ ਕਿਹਾ ਭਰਾਵਾ ਲੈਫਟ ਥਾਈਂ ਦੀ ਚੜ੍ਹ ਕੇ ਤਾਂ ਜਾਣਾ, ਸਾਈਡ ਤੇ ਕਰ ਲਾ ਜੇ ਇਹਨਾਂ ਨੇ ਚੜ੍ਹਨਾ ਹੋਇਆ ਤਾਂ। ਆਹ ਸਭ ਤੋਂ ਬਈ ਟਫ ਜੌਬ ਆ ਜਿਹੜੀ ਬੈਗ ਲੱਦਣੇ ਕਰਨੇ ਨਾ ਛੱਡਣੇ। ਦੋ ਰੇਹੜੀਆਂ ਆਹ ਲੱਦੀਆਂ ਪਈਆਂ, ਇੱਕ ਹਜੇ ਮਗਰ ਆਉਂਦੀ ਆ ਰੇਹੜੀ ਲੱਦੀ ਵੀ।
ਲਾਲਾ ਫਿਰ ਇੱਥੇ ਹੀ ਲਾਲਾ ਕਿਰਾ। ਉਹ ਵੀ ਚਾਈ ਵਾਲਾ ਹੈਗਾ ਸਾਰਿਆਂ ਨੂੰ ਅੱਜ, ਇਹ ਵੀ ਉਧਰ ਨੂੰ ਭੱਜ ਗਿਆ ਸੀਗਾ। ਆ ਵੀ ਸਾਰਾ ਕੁਝ ਹੈਗਾ ਬਾਬੇ, ਓਕੇ ਰਿਪੋਰਟ। ਉਹ ਸਾਹਮਣੇ ਰਹਿ ਗਿਆ ਡਿਪਾਰਚਰ ਵਾਲਾ। ਲੰਘ ਲੈਣ ਦਿਓ ਜੀ, ਲੰਘ ਲੈਣ ਦਿਓ ਸਾਨੂੰ। ਬ੍ਰੇਕਾਂ ਪੈ ਗਈਆਂ, ਬ੍ਰੇਕਾਂ। ਹੋ ਉੱਥੇ ਜਾ ਕੇ ਬਾਬੇ ਵੜਨਾ ਆਪਾਂ। ਆਹ ਕਹਿੰਦੇ ਕੰਟਰੋਲ ਟਾਵਰ। ਹੋ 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 ਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪਾਂ ਇੱਥੇ ਵੀ ਤਾਰ ਸਕਦੇ ਸੀਗੇ। ਇੱਥੇ ਹੈਗਾ ਵੀ 2-3 ਮਿੰਟ ਆਪਾਂ ਇੱਥੇ ਡਰੋਪ ਕਰ ਸਕਦੇ ਹਾਂ। ਫਿਰ ਮੈਂ ਕਿਹਾ ਇੱਧਰ ਵੀ ਚੱਲਦੇ ਹਾਂ, ਕਰਕੇ ਬੈਗ ਡਿੱਗਣਗੇ। ਹੈਂ ਕੀ ਨਹੀਂ ਆ, ਮੈਂ ਕਿਹਾ ਇੱਧਰ ਲੱਗਦੀਆਂ, ਫਿਰ ਉੱਧਰ ਦੀ ਘੁੰਮ ਕੇ ਆਉਣਾ ਪੈਣਾ ਸੀਗਾ। ਤਾਂ ਜਿਹੜਾ ਡੋਰ ਖੁੱਲਣਾ ਇੱਥੇ ਖੁੱਲਣਾ। ਕਰੋ ਦਰਸ਼ਨ ਬਾਈ ਕੈਨੇਡਾ ਦੇ ਏਅਰਪੋਰਟ ਦੇ, ਵੈਨਕੂਵਰ ਵਾਲੇ ਦੇ। ਲੈ ਕਹਿੰਦੇ ਰਸ਼ ਪੂਰਾ ਲੱਗਿਆ ਵਾ। Air China counter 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 ਕਿੰਨਾ ਨੰਬਰ ਆ? ਆ ਸਕਰੀਨ ਤੇ ਦੇਖਣਾ ਪੈਣਾ ਬਾਬਿਓ, ਕਾਊਂਟਰ ਕਿੰਨਾ ਨੰਬਰ ਆ। ਸਾਹ ਸਾਹ ਅੱਗੇ ਕੱਲਾ ਜਾਂਦਾ ਹੁੰਦਾ ਸੀਗਾ। ਇਹ ਜਵਾਕਾਂ ਨਾਲ ਬਹੁਤ ਔਖਾ ਮਾਰਦੇ ਆ ਚੀਕਾਂ।
ਚੱਲੇ ਵੀ ਪੀ ਪੀ ਆ ਗਈ, ਪੀ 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 ਆ ਗਈ।
ਲਓ ਵੀ ਸਾਰਾ ਕੁਝ ਹੋ ਗਿਆ ਡਨ ਤੇ ਕਰਵਾਦਾ ਆਪਾਂ ਐਂਟਰ। ਤਾਂ ਵਾਲੀ ਫਲੋਰ ਤੇ ਜਹਾਜ਼ ਉੱਡਦੇ ਆ ਬਾਬੇ, ਇੱਥੇ ਡਿਪਾਰਚਰ ਏਰੀਆ ਤੇ ਥੱਲੇ ਮੈਂ ਕਿਹਾ ਤੁਹਾਨੂੰ ਮਾੜਾ ਜਿਹਾ ਅਰਾਈਵਲ ਵੀ ਦਿਖਾ ਦਈਏ। ਆਹ ਹੈਗਾ ਜੀ ਸਾਰਾ ਅਰਾਈਵਲ ਏਰੀਆ। ਜਦੋਂ ਕਦੇ ਵੀ ਪ੍ਰਮਾਤਮਾ ਨੇ ਤੁਹਾਡੀ ਸੁਣੀ ਤੇ ਆਏ ਕੈਨੇਡਾ, ਜੇ ਵੈਨਕੂਵਰ ਦੇ ਵਿੱਚ ਉਤਰੇ ਤੁਸੀਂ ਬਾਬੇ, ਤੁਹਾਨੂੰ ਆਹ ਚੀਜ਼ ਦੇਖਣ ਨੂੰ ਮਿਲਣੀ ਆ। ਮੈਂ ਥੋੜ੍ਹਾ ਜਿਹਾ ਕੋਲੇ ਜਾ ਕੇ ਤੁਹਾਨੂੰ ਦਿਖਾਇਆ ਹੋਣਾ, ਮੁੜ ਕੇ ਜਿਹੜੇ ਆਉਂਦੇ ਆ ਬੰਦੇ ਉਹਨਾਂ ਨੂੰ ਪਤਾ ਲੱਗ ਜੂ ਕੀ ਸਿਸਟਮ ਹੈਗਾ ਹਨਾ।
ਤੇ ਥੱਲੜੀ ਫਲੋਰ ਤੇ ਹਮੇਸ਼ਾ ਜਿਹੜਾ ਹੁੰਦਾ ਅਰਾਈਵਲ ਹੁੰਦਾ, ਤਾਂਹ ਵਾਲੇ ਤੇ ਡਿਪਾਰਚਰ ਹੁੰਦਾ, ਕਿਉਂਕਿ ਜਹਾਜ਼ ਉੱਚਾ ਹੁੰਦਾ ਵੀ ਤਾਂਹ ਤੋਂ ਚੱਕ ਕੇ ਫਿਰ ਪੌੜੀ ਜਿਹੀ ਲਾ ਕੇ ਵਾੜ ਦਿੰਦੇ ਆ। ਤੇ ਆਹ ਬੰਦੇ ਤੁਹਾਨੂੰ ਜਿਹੜੇ ਹੈਗੇ ਐਂ ਹੱਥ ਕਰੀ ਖਣੀ ਤਾਂ ਜੱਫੀ ਪਾਉਂਦੇ ਆ, ਖਣੀ ਕਹਿੰਦੇ ਕੈਨੇਡਾ ਦੇ ਹਾਲਾਤ ਮਾੜੇ ਹੋ ਗਏ, ਮੰਗਣ ਵਾਲਾ ਕੰਮ ਹੋ ਗਿਆ, ਖਣੀ ਤਾਂ ਬੋਤਲ ਆਏ ਵੇ ਆ। ਇੱਥੇ ਬਈ ਸਾਹਮਣੇ ਬਹਿ ਕੇ ਵੇਟ ਕਰਦੇ ਆ ਤੇ ਆਹ ਸਾਹਮਣੇ ਸਕਰੀਨ ਲੱਗੀ ਆ, ਇੱਥੋਂ ਪਤਾ ਲੱਗ ਜਾਂਦਾ ਪਹਿਲਾਂ 2 ਕੁ ਮਿੰਟ 'ਚ ਕਿਹੜਾ ਬੰਦਾ ਆਉਂਦਾ। ਉਹ ਸਾਹਮਣੇ ਬਸ ਬੰਦੇ ਨਿਕਲੀ ਜਾਂਦੇ ਆ, ਇੱਥੇ ਸਾਰੇ ਬੈਠੇ ਵੇਟ ਕਰੀ ਜਾਂਦੇ ਆ, ਜਦੋਂ ਵੀ ਕੋਈ ਆਉਂਦਾ ਇੱਥੋਂ ਲੈ ਕੇ ਤੇ ਫੇਰ ਬਾਬੇ ਆ ਬਾਹਰਲੇ ਗੇਟ ਵਿੱਚ ਦੀ ਕਹਿੰਦੇ ਨਿਕਲਣ ਵਾਲਾ ਕੰਮ ਹੋ ਜਾਂਦਾ। ਇਹ ਤੋਂ ਬਾਅਦ ਸਿੱਧਾ ਬੰਦਾ ਪਾਰਕਿੰਗ 'ਚ ਗੱਡੀ ਲਾਈ ਆ, ਚੱਕ ਕੇ ਬਾਬੇ ਗੱਡੀ ਤੇ ਸਿੱਧਾ ਜਿੱਥੇ ਵੀ ਹੈਗਾ ਘਰੇ। ਉਹ ਖੁੱਲ੍ਹ ਜਾ ਸਿਮ ਸਿਮ, ਆਪਾਂ ਨੂੰ ਨਹੀਂ ਹਜੇ ਕੋਈ ਲੈ ਕੇ ਜਾਂਦਾ ਭਰਾਵੋ। ਏਅਰਪੋਰਟ ਤੋਂ ਪਤਾ ਨਹੀਂ ਕਿੰਨੇ ਕੁ ਵਾਰੀ ਬੰਦਿਆਂ ਨੂੰ ਚੜ੍ਹਾ ਕੇ ਮੁੜਿਆ। ਕੋਈ ਨਾ, ਰੱਬ ਸਾਡੀ ਵੀ ਸੁਣੂਗਾ, ਸਾਡੀ ਵੀ ਕਿਤੇ ਵਾਰੀ ਆਊਗੀ, ਫੇਰ ਤੁਹਾਨੂੰ ਪੂਰਾ ਵਲੌਗ ਬਣਾਵਾਂਗੇ। ਤੇ ਆਹ ਬਾਬੇ ਉਹ ਥੱਲੇ ਜਿੱਥੇ ਬੰਦੇ ਉਤਰਦੇ ਆ, ਉੱਥੋਂ ਦੀ ਨਿਕਲ ਕੇ ਆਪਾਂ ਚੱਲੇ ਆ ਹੁਣ। ਲੈ ਵੀ ਗੱਡੀ ਵਾਲੇ ਰੋਕ ਲਈ, ਲੈ ਵੀ ਗੱਡੀ ਗਈ ਆ ਰੋਕ ਬਾਬਿਓ, ਤੇ ਗੱਡੀ ਆਪਾਂ ਚੱਕਦੇ ਆ ਤੇ ਹੁਣ ਚੱਲਦੇ ਆ ਸਿੱਧਾ ਆਪਾਂ ਕੰਮ ਤੇ। ਇਹ ਵੈਨਕੂਵਰ ਦਾ ਏਅਰਪੋਰਟ ਆ ਕਹਿੰਦੇ। ਆਹ ਪੁਰਾਣੇ ਜਿਹੜੇ ਨੇਟਿਵ ਲੋਕ ਇੱਥੋਂ ਦੇ ਮੰਨਦੇ ਆ, ਇੱਥੇ ਡੈਕੋਰੇਸ਼ਨ ਤੇਰਾ ਬਹੁਤ ਫੋਟੋਆਂ ਖਿਚਾਉਂਦੇ ਆ। ਆਹ ਜਿਹੜਾ ਘਾਹ ਬੂਟੀ ਲਾਈ ਆ। ਤੇ ਆਪਾਂ ਕੀ ਕਰੀਏ, ਟੋਕਨ ਆਪਣਾ ਗੱਡੀ 'ਚ ਹੀ ਪਿਆ, ਆਪਾਂ ਉੱਥੇ ਹੀ ਪੇ ਕਰਾਂਗੇ, ਇੱਥੇ ਨਹੀਂ ਕਰਦੇ ਹੈਗੇ। ਨਹੀਂ ਤਾਂ ਮਸ਼ੀਨਾਂ ਹੈਗੀਆਂ, ਜਿੰਨਾ ਹੁਣ ਪਾਰਕਿੰਗ ਦਾ ਜਿਹੜਾ ਹਰਾ ਟੋਕਨ ਕੱਢਿਆ ਸੀਗਾ, ਇੱਥੇ ਵੀ ਆਪਾਂ ਪੇ ਕਰ ਸਕਦੇ ਆ। ਆਪਾਂ ਫਿਰ ਗਾਂਹ ਜਾ ਕੇ ਪੇ ਕਰਾਂਗੇ। ਤਿੰਨ ਲੈਵਲ ਆ ਬਾਈ ਪਾਰਕਿੰਗ ਦੇ ਇੱਥੇ, 1, 2, 3। ਆਪਣਾ ਬਿਲਕੁਲ ਥੱਲੜੀ ਪਾਰਕਿੰਗ ਦੇ ਵਿੱਚ ਲੱਗਿਆ ਹੋਇਆ ਵਾ। ਚੱਕਦੇ ਆ ਗੱਡੀ ਬਾਬੇ, ਚੱਲਦੇ ਆ ਫਿਰ ਸਿੱਧਾ ਟਰੱਕ ਕੋਲੇ। ਤੇ ਬਾਕੀ ਬਈ ਨਵੇਂ ਸਾਲ ਦੀਆਂ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। 31 ਦਸੰਬਰ ਆਪਣੇ ਕੋਲੇ, ਤੁਹਾਡੇ ਕੋਲੇ ਮੈਂ ਕਹਿੰਦਾ ਹਜੇ ਚੜ੍ਹਿਆ ਨਹੀਂ ਹੈਗਾ ਨਵਾਂ ਸਾਲ, ਪਰ ਐਡਵਾਂਸ ਹੀ ਆ, ਮੈਨੂੰ ਲੱਗਦਾ ਬਲੌਗ ਆ ਜੂ ਤੁਹਾਡੇ ਕੋਲੇ ਪਹਿਲਾਂ ਪਹਿਲਾਂ। ਤੇ ਤੁਹਾਨੂੰ ਨਵੇਂ ਸਾਲ ਦੀਆਂ ਬਈ ਲੱਖ ਲੱਖ ਵਧਾਈਆਂ ਹੋਣ। ਰੱਬ ਕਰੇ ਤੁਹਾਡੀਆਂ ਸਾਰੀਆਂ ਮਨੋਕਾਮਨਾ ਹੋਣ ਪੂਰੀਆਂ, ਤੇ ਨਾਲ ਆਪਣੀ YouTube family ਵੀ ਹੋਵੇ ਹੋਰ ਵੱਡੀ, ਤੇ ਲੱਖ ਵਾਲਾ ਆਪਣਾ ਟਾਰਗੇਟ ਹੋ ਜੇ ਪੂਰਾ ਆਹ ਸਾਲ ਦੇ ਵਿੱਚ, 2025 ਦੇ ਵਿੱਚ। ਤੇ ਨਾਲੇ ਬਾਬੇ ਫਿਰ ਆਪਾਂ ਸਿਲਵਰ ਬਟਨ ਚੱਕਾਂਗੇ, ਸਿਲਵਰ ਬਟਨ ਤੁਹਾਡੇ ਸਿਰ ਤੇ ਹੀ ਚੱਕਣਾ, ਖਿੱਚ ਕੇ ਰੱਖੋ ਸ਼ੇਅਰ ਸ਼ੂਰ ਵਾਲਾ ਕੰਮ ਜਿਹੜਾ ਹੈਗਾ। ਬਾਕੀ ਕੈਨੇਡਾ ਦੇ ਸੋਹਣੇ ਸੋਹਣੇ ਵਿਊ ਤੇ ਜਾਣਕਾਰੀਆਂ ਤਾਂ ਅਸੀਂ ਤੁਹਾਨੂੰ ਦਿੰਦੇ ਹੀ ਰਵਾਂਗੇ। ਅੱਛਾ, ਹੋ ਉੱਥੋਂ ਗੱਡੀਆਂ ਐਂਟਰ ਕਰਦੀਆਂ ਪਾਰਕਿੰਗ ਦੇ ਵਿੱਚ, ਤੇ ਇੱਥੇ ਆਪਦਾ ਪਾਰਕਿੰਗ ਲਾਈ ਚੱਲੋ। ਇੱਥੇ ਵੀ ਉਹੀ ਸਿਸਟਮ ਆ, ਫੁੱਲ ਆ, ਇਹਦੇ ਵਿੱਚ ਇੱਕ ਪਾਰਕਿੰਗ ਪਈ ਆ, ਬਾਈ ਨੂੰ ਨਿਕਲ ਜਾਂਗੇ। ਇੰਨੀ ਰਿਸਪੈਕਟ ਆ, ਦੇਖ ਲੈ ਬਾਈ ਨੇ ਦੇਖ ਕੇ ਬ੍ਰੇਕ ਲਾ ਲਏ, ਬੰਦਾ ਤੁਰਿਆ ਆਉਂਦਾ, ਪਰ ਆਪਾਂ ਕਿਹਾ ਵੀ ਕੋਈ ਗੱਲ ਨਹੀਂ, ਲੰਘ ਜਾ ਭਰਾਵਾ ਤੂੰ। ਕਦੇ ਕਦੇ ਸਾਨੂੰ ਵੀ ਸੁਣਨੀ ਪੈਂਦੀ ਆ ਗੱਡੀਆਂ ਵਾਲਿਆਂ ਦੀ। ਤੇ ਗੱਡੀ ਆਪਣੀ ਖੜ੍ਹੀ ਆ ਗਾਹਾਂ, ਉੱਥੋਂ ਚੱਕ ਕੇ ਗੱਡੀ, ਘਰੋਂ ਚੱਕ ਕੇ ਸਮਾਨ ਪਾਣੀ, ਤੇ ਚੱਲਦੇ ਆ ਫਿਰ ਆਪਾਂ ਗੇੜੇ ਤੇ।
ਲੱਗਦਾ ਬਾਈਆਂ ਦੇ ਵੀ ਇਕੱਠੀ ਫਲਾਈਟ ਸੀ, ਇਕੱਠੇ ਹੀ ਅਸੀਂ ਆਏ ਸੀਗੇ ਤੇ ਆ ਵੀ ਚੱਲਿਆ ਬਾਈ ਤੇ ਆਪਾਂ ਵੀ ਚੱਲਣ ਲੱਗੇ ਆ। ਗੱਡੀ ਦੇਖ ਲਈਏ ਪਾਰਕਿੰਗ 'ਚ ਵੀ ਲਾ ਲੂ ਤਾਂ ਨਹੀਂ, ਮੇਰੀ ਟੇਢੀ ਜੀ ਕਰਕੇ ਲਾਈ ਵੀ ਸੀਗੀ, ਹੁਣ ਤਾਂ ਸੈੱਟ ਹੀ ਲੱਗਦੀ ਆ। ਲੈ ਉਹ ਮਿੱਤਰਾ ਦੇਣਿਆ ਕਿੰਨੇ ਦਾ ਪਰਚੀ ਕੱਢਦੀ ਆ ਝੋਟੀ। ਲਾ ਦਈਏ ਕਾਰਡ ਆਪਾਂ। $14 ਦੀ ਕੱਢ ਦੇਣੀ ਆ ਪਰਚੀ ਨੇ 14 ਦੀ। ਚੱਲ ਖੋਲੀ ਆ ਸਿਮ ਸਿਮ ਕਰਾ, ਚੱਲ ਗਏ ਕਰਾ, ਚੱਕੀ ਰਾਸ਼ਨ ਪਾਣੀ ਤੇ ਚੱਲ ਗਏ। ਖਿੱਚ ਦੇ ਯਾਰ, ਐਂ ਕਾਹਤੋਂ ਕਰਦਾ, ਡਿੱਗ ਪਿਆ ਵੀ ਡਿੱਗ ਪਿਆ। 14 ਡਾਲਰਾਂ ਦੀ ਪਰਚੀ ਕੱਢਤੀ ਬਾਬੇ ਕਹਿੰਦੇ। ਆਹ ਦਿਨ ਦੀ ਬਾਈ ਖੁਸ਼ੀ ਆ ਇੱਕ ਨਾ, ਜਿਹੜੇ ਪਰਦੇਸਾਂ ਵਾਲੇ ਆ ਉਹੀ ਵੀਰ ਸਮਝ ਸਕਦੇ ਆ ਵੀ ਆਹ ਦਿਨ ਬੰਦੇ ਨੂੰ ਕਿੰਨੀ ਉਹਦੇ ਕੋਲੋਂ ਵੇਟ ਕਰ ਕਰਕੇ ਮਸਾਂ ਦਿਨ ਆਉਂਦਾ ਯਾਰ ਜਦੋਂ ਜਾਣਾ ਹੋਵੇ PUNJAB। ਤੇ ਕਹਿੰਦੇ ਹੁੰਦੇ ਆ, ਜਿੱਥੇ ਬੰਦਾ ਜੰਮਿਆ ਪਲਿਆ ਤਾਂਘ ਉਹਦੀ ਹਮੇਸ਼ਾ ਰਹਿੰਦੀ ਆ, ਜਿੰਨਾ ਮਰਜ਼ੀ ਕਹਿੰਦੇ ਹੁੰਦੇ ਆ ਸੋਹਣੇ ਮੁਲਕ 'ਚ ਬੰਦਾ ਜਾ ਵੜੇ ਜਾਂ ਜਿੰਨੇ ਮਰਜ਼ੀ ਬਾਈ ਡਿਵੈਲਪ ਮੁਲਕ 'ਚ ਜਾ ਵੜੇ, ਪਰ ਜਿੱਥੇ ਬੰਦਾ ਜੰਮਿਆ ਪਲਿਆ ਉਹ ਮਿੱਟੀ ਦੀ ਹਮੇਸ਼ਾ ਬੰਦੇ ਨੂੰ ਖਿੱਚ ਰਹਿੰਦੀ ਆ। ਤਾਂ ਕਰਕੇ ਆ ਵੀ ਜਿਹੜੇ ਪਰਦੇਸੀ ਬਾਈ ਆਪਣੇ ਉਹੀ ਇਹ ਚੀਜ਼ਾਂ ਸਮਝ ਸਕਦੇ ਆ ਕਿ ਅੱਜ ਵਾਲਾ ਬਾਬੇ ਉਹ ਦਿਨ ਕਿੰਨਾ ਉਹਦੇ ਕਨੂੰ ਸਬਰ ਸੰਤੋਖ ਨਾਲ ਕਹਿ ਲਓ ਵੇਟ ਕਰਨੀ ਪੈਂਦੀ ਆ, ਜਾਂ ਮੰਨ ਕੇ ਚਲੋ ਕਿੰਨੇ ਟਾਈਮ ਬਾਅਦ ਬੰਦੇ ਲਈ ਆਉਂਦਾ ਹਨਾ। ਤੇ ਤਾਂ ਕਰਕੇ ਆ ਬੰਦੇ ਨੂੰ ਜਿਹੜਾ ਚਾਅ ਹੁੰਦਾ ਹੀ ਆ ਪਿੰਡ ਜਾਣ ਦਾ। ਤਾਂ ਚਲੋ ਸਾਰੇ ਪਰਦੇਸੀ ਵੀਰਾਂ ਤੇ ਆਹ ਦਿਨ ਛੇਤੀ ਆਵੇ। ਪੱਕੇ ਕੋਲੇ ਚਲੋ ਥੋੜ੍ਹਾ ਜਿਹਾ ਹੁੰਦਾ ਵੀ ਆਪਸ਼ਨ ਜਾ ਸਕਦਾ, ਜਿਹੜੇ ਬੰਦੇ ਕੱਚੇ ਹੈਗੇ ਮੇਰੇ ਵੀਰਵਾਰ ਉਹਨਾਂ ਵਾਸਤੇ ਥੋੜ੍ਹਾ ਜਿਹਾ ਟਫ ਹੋ ਜਾਂਦਾ ਯਾਰ। ਦਿਲ ਤਾਂ ਉਹਨਾਂ ਦਾ ਵੀ ਕਰਦਾ ਪਰ ਮਜਬੂਰੀ ਆ ਬਾਬੇ, ਜਾ ਨਹੀਂ ਸਕਦੇ ਹਨਾ। ਚਲੋ ਆਹ ਦਿਨ ਆਪਾਂ ਤਾਂ ਕਹਿੰਦੇ ਵੀ ਸਾਰੇ ਪਰਦੇਸੀਆਂ ਤੇ ਆਵੇ, ਆਪਦੇ ਵਤਨ ਉਹਦੇ ਕਨੂੰ ਜਾਣ ਤੇ ਵਧੀਆ ਆਪਦਾ ਮਿਲ ਲੈਣ ਸਾਰੇ ਕਾਸੇ ਨੂੰ ਹਨਾ ਸਿਸਟਮ ਆਪਦਾ। ਤੇ ਚਲੋ ਆਪਣੇ ਤੇ ਵੀ ਬਾਬੇ ਦਿਨ ਕਿਤੇ ਛੇਤੀ ਆਊਗਾ ਇਹ, ਤੇ ਜਦੋਂ ਆਇਆ ਤੇ ਆਪਾਂ ਵੀ ਉਹਦੇ ਕਨੂੰ ਐਨ ਟੌਰ ਟੱਪਾ ਕੱਢ ਕੇ ਚੱਲਾਂਗੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ। ਤੇ ਹੁਣ ਤਾਂ ਏਅਰਪੋਰਟ ਤੋਂ ਚੜ੍ਹਾ ਕੇ ਮੁੜ ਆਉਣਾ, ਜਿਵੇਂ ਦਿੱਲੀ ਵਾਲੇ ਏਅਰਪੋਰਟ ਤੋਂ ਚੜ੍ਹਾ ਕੇ ਮੁੜਦੇ ਆ, ਉਹਨਾਂ ਨੂੰ ਹੁੰਦਾ ਯਾਰ ਆਹ ਸਾਡੇ ਤੇ ਦਿਨ ਪਤਾ ਨਹੀਂ ਕਦੋਂ ਆਉਣਾ ਜਦੋਂ ਅਸੀਂ ਵੀ ਜਾਵਾਂਗੇ। ਉਵੇਂ ਹੀ ਇੱਥੋਂ ਵਾਲਿਆਂ ਤੇ ਅਸੀਂ ਹੁਣ ਚੜ੍ਹਾ ਕੇ ਮੁੜ ਜਾਂਦੇ ਆ, ਸਾਨੂੰ ਵੀ ਆਏਂ ਹੁੰਦਾ ਯਾਰ ਉਹ ਦਿਨ ਕਦੋਂ ਆਊਗਾ ਜਦੋਂ PUNJAB ਜਾਵਾਂਗੇ। ਆਉਣ ਨਾਲ ਕੋਈ ਵੱਡੀ ਗੱਲ ਨਹੀਂ, ਪਰ ਬਈ ਮਜਬੂਰੀਆਂ ਪਿੱਛੇ ਵੀ ਸਾਰਾ ਕੁਝ ਦੇਖਣਾ ਪੈਂਦਾ, ਤਾਂ ਕਰਕੇ ਆ। ਤੇ ਬਾਕੀ ਬਈ ਕਿੱਦਾਂ ਲੱਗਿਆ ਬਲੌਗ? ਤੇ ਬਾਕੀ ਉਹੀ ਗੱਲ ਆ, ਹੁਣ ਆਪਾਂ ਜਾਣਾ ਹੈਗਾ ਯਾਰਡ ਦੇ ਵਿੱਚ, ਟਰੱਕ ਚੱਕਣਾ ਹੈਗਾ ਤੇ ਕਰਦੇ ਆਪਾਂ ਅੱਗੇ ਗੱਲਬਾਤ। ਲੈ ਵੀ ਬਾਬੇ ਏਅਰਪੋਰਟ ਤੋਂ ਸਿੱਧਾ ਆ ਗਏ ਆਪਾਂ ਹੁਣ ਘਰੇ। ਤੇ ਮੈਂ ਕਿਹਾ ਯਾਰ ਬਲੌਗ ਤੁਹਾਡੇ ਵਾਸਤੇ ਨਾ ਅਪਲੋਡ ਕਰਕੇ ਤੁਹਾਨੂੰ ਨਵੇਂ ਸਾਲ ਤੇ ਤੋਹਫਾ ਦੇ ਦੇਣਾ। ਤੇ ਬਲੌਗ ਮੈਂ ਇੱਥੇ ਹੁਣ ਐਡਿਟ ਕਰਕੇ ਤੁਹਾਡੇ ਵਾਸਤੇ ਅਪਲੋਡ ਕਰਨ ਲੱਗਿਆ। ਤੇ ਤੁਹਾਨੂੰ ਬਾਈ ਇੱਕ ਵਾਰ ਤੋਂ ਫੇਰ ਸਾਰੇ ਪਰਿਵਾਰ ਨੂੰ, ਆਪਣੀ YouTube family ਨੂੰ ਨਵੇਂ ਸਾਲ ਦੀਆਂ ਬਾਈ ਜੀ ਲੱਖ ਲੱਖ ਵਧਾਈਆਂ। ਤੇ ਮਹਾਰਾਜ ਕਰੇ ਸਾਰੀਆਂ ਤੁਹਾਡੀਆਂ ਮਨੋਕਾਮਨਾ ਹੋਣ ਪੂਰੀਆਂ 2025 ਦੇ ਵਿੱਚ। ਤੇ ਆਪਣਾ ਵੀ ਤੁਸੀਂ ਬਲੌਗ ਆਪਣੇ ਐਨ ਠਾਹ ਠਾਹ ਕਰਕੇ ਆਉਂਦੇ ਰਹਿਣਗੇ ਤੇ ਤੁਸੀਂ ਵੀ ਸ਼ੇਅਰ ਤੇ ਲਾਈਕ ਵਾਲਾ ਕੰਮ ਬਾਬਿਓ ਐਨ ਠਾਹ ਠਾਹ ਕਰਵਾ ਕੇ ਰੱਖਿਓ। ਤੇ ਆਹ ਵਾਲਾ ਬਲੌਗ ਫਿਰ ਛੋਟਾ ਜਿਹਾ ਮੈਂ ਕਿਹਾ ਤੁਹਾਡੇ ਵਾਸਤੇ ਬਣਾਇਆ ਸੀਗਾ। ਤੇ ਇੱਥੇ ਬਲੌਗ ਕਰਦੇ ਆਪਾਂ ਬੰਦ। ਮਿਲਾਂਗੇ ਆਪਾਂ ਹੋਰ ਸੋਹਣੇ ਜਿਹੇ ਇੱਕ ਟ੍ਰਿਪ ਤੇ, ਨਵੇਂ ਸਫ਼ਰ ਤੇ। ਤੇ ਓਨਾ ਟਾਈਮ ਲਈ ਤੁਸੀਂ ਵੀ ਉਹਦੇ ਕਹਿਣ ਨੂੰ ਲਾਈਕ ਤੇ ਸ਼ੇਅਰ, ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਬਟਨ ਨੱਪ ਕੇ ਰੱਖਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਆਪਣਾ ਨੱਪਿਓ। ਤੇ ਮਿਲਦੇ ਆ ਫਿਰ ਆਪਾਂ ਇੱਕ ਹੋਰ ਨਵੇਂ ਸਫ਼ਰ ਤੇ ਨਵੇਂ ਦਿਨ ਦੇ ਵਿੱਚ। ਉਦੋਂ ਤੱਕ ਲਈ ਬਾਬਿਓ ਰੱਬ ਰਾਖਾ।